ਕਈ ਸਾਲਾਂ ਦੀ ਉਡੀਕ ਤੋਂ ਬਾਅਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਆਵਾਜ਼ ਦਾ ਫਰਿਸ਼ਤਾ ਇੱਕ ਨਵੀਂ ਧੜਕਣ ਦੇ ਨਾਲ ਵਾਪਸ ਆ ਰਿਹਾ। ਉਹਨਾਂ ਦੀ ਸ਼ਾਨਦਾਰ ਆਵਾਜ਼ ਅਤੇ ਸੁਰੀਲੇ ਗੀਤ ਹੁਣ ਫਿਰ ਤੋਂ ਵਾਪਸ ਪਰਤਣਗੇ। ਪ੍ਰਸਿੱਧ ਕਵਾਲੀ ਗਾਇਕ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਅਣਸੁਣੀ ਰਿਕਾਰਡਿੰਗ ਦੀ ਨਵੀਂ ਐਲਬਮ ਉਹਨਾਂ ਦੀ ਮੌਤ ਦੇ 27 ਸਾਲਾਂ ਬਾਅਦ 20 ਸਤੰਬਰ ਨੂੰ ਰਿਲੀਜ਼ ਹੋਣ ਵਾਲੀ ਹੈ। Album Chain of the Light Peter Gabriel ਦੇ ਰੀਅਲ ਵਰਲਡ ਰਿਕਾਰਡਿੰਗ ਦੀ ਆਰਚੀਵਸ 'ਚੋਂ ਲੱਭੀ ਹੈ। ਤੁਹਾਨੂੰ ਦੱਸ ਦਈਏ ਕਿ ਉਹੀ ਲੇਬਲ ਹੈ ਜਿਸ ਨੇ ਸਾਲ 1989 ਵਿੱਚ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਸਾਈਨ ਕੀਤਾ ਸੀ। ਇਸ ਦੇ ਨਾਲ ਹੀ ਸਾਲ 1990 ਵਿੱਚ ਉਹਨਾਂ ਨਾਲ ਐਲਬਮਾਂ ਦੀ ਸੀਰੀਜ਼ ਵੀ ਜਾਰੀ ਹੋਈ ਸੀ। ਰਿਕਾਰਡਿੰਗਾਂ ਨੂੰ ਇੰਗਲੈਂਡ ਵਿੱਚ ਰੀਅਲ ਵਰਲਡ ਸਟੂਡੀਓਜ਼ ਵਿੱਚ ਇੱਕ ਵੇਅਰ ਹਾਊਸ ਸਟੋਰੇਜ ਸਪੇਸ ਵਿੱਚ ਡੂੰਘਾ ਦਫਨਾਇਆ ਗਿਆ ਸੀ ਅਤੇ ਇਹ ਉਦੋਂ ਲੱਭੀਆਂ ਗਈਆਂ ਜਦੋਂ ਲੇਬਲ 2021 ਵਿੱਚ ਆਪਣੇ ਪੁਰਾਲੇਖ ਨੂੰ, ਆਰਕਾਈਵਸ ਨੂੰ ਤਬਦੀਲ ਕਰ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਆਵਾਜ਼ ਨੇ ਐਵੇਂ ਦਾ ਕਰਿਸ਼ਮਾ ਸਿਰਜਿਆ ਜਿਸ ਕਾਰਨ ਅੱਜ ਵੀ ਉਹਨਾਂ ਦੇ ਸੁਣਨ ਵਾਲੇ ਉਹਨਾਂ ਦੇ ਜਾਦੂ ਵਿੱਚ ਗਵਾਚ ਜਾਂਦੇ ਹਨ। ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਰੂਹਾਨੀ ਆਵਾਜ਼ ਇੱਕ ਵਾਰ ਫਿਰ ਦੁਨੀਆ ਭਰ ਦੇ ਵਿੱਚ ਗੂੰਜਣ ਨੂੰ ਤਿਆਰ ਹੈ। ਇਸ ਵਾਰ ਇਹ ਐਲਬਮ ਉਹਨਾਂ ਦੇ ਸੰਗੀਤ, ਉਹਨਾਂ ਦੇ ਫੈਨਸ ਨੂੰ ਇੱਕ ਨਵੇਂ ਸਫ਼ਰ ਤੇ ਲੈ ਕੇ ਜਾਵੇਗੀ। ਕਈ ਸਾਲਾਂ ਦੀ ਉਡੀਕ ਤੋਂ ਬਾਅਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਆਵਾਜ਼ ਦਾ ਫਰਿਸ਼ਤਾ ਇੱਕ ਨਵੀਂ ਧੜਕਣ ਦੇ ਨਾਲ ਵਾਪਸ ਆ ਰਿਹਾ। ਉਹਨਾਂ ਦੀ ਸ਼ਾਨਦਾਰ ਆਵਾਜ਼ ਅਤੇ ਸੁਰੀਲੇ ਗੀਤ ਹੁਣ ਫਿਰ ਤੋਂ ਵਾਪਸ ਪਰਤਣਗੇ। ਪ੍ਰਸਿੱਧ ਕਵਾਲੀ ਗਾਇਕ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਅਣਸੁਣੀ ਰਿਕਾਰਡਿੰਗ ਦੀ ਨਵੀਂ ਐਲਬਮ ਉਹਨਾਂ ਦੀ ਮੌਤ ਦੇ 27 ਸਾਲਾਂ ਬਾਅਦ 20 ਸਤੰਬਰ ਨੂੰ ਰਿਲੀਜ਼ ਹੋਣ ਵਾਲੀ ਹੈ। Album Chain of the Light Peter Gabriel ਦੇ ਰੀਅਲ ਵਰਲਡ ਰਿਕਾਰਡਿੰਗ ਦੀ ਆਰਚੀਵਸ 'ਚੋਂ ਲੱਭੀ ਹੈ। ਤੁਹਾਨੂੰ ਦੱਸ ਦਈਏ ਕਿ ਉਹੀ ਲੇਬਲ ਹੈ ਜਿਸ ਨੇ ਸਾਲ 1989 ਵਿੱਚ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਸਾਈਨ ਕੀਤਾ ਸੀ। ਇਸ ਦੇ ਨਾਲ ਹੀ ਸਾਲ 1990 ਵਿੱਚ ਉਹਨਾਂ ਨਾਲ ਐਲਬਮਾਂ ਦੀ ਸੀਰੀਜ਼ ਵੀ ਜਾਰੀ ਹੋਈ ਸੀ। ਰਿਕਾਰਡਿੰਗਾਂ ਨੂੰ ਇੰਗਲੈਂਡ ਵਿੱਚ ਰੀਅਲ ਵਰਲਡ ਸਟੂਡੀਓਜ਼ ਵਿੱਚ ਇੱਕ ਵੇਅਰ ਹਾਊਸ ਸਟੋਰੇਜ ਸਪੇਸ ਵਿੱਚ ਡੂੰਘਾ ਦਫਨਾਇਆ ਗਿਆ ਸੀ ਅਤੇ ਇਹ ਉਦੋਂ ਲੱਭੀਆਂ ਗਈਆਂ ਜਦੋਂ ਲੇਬਲ 2021 ਵਿੱਚ ਆਪਣੇ ਪੁਰਾਲੇਖ ਨੂੰ, ਆਰਕਾਈਵਸ ਨੂੰ ਤਬਦੀਲ ਕਰ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਆਵਾਜ਼ ਨੇ ਐਵੇਂ ਦਾ ਕਰਿਸ਼ਮਾ ਸਿਰਜਿਆ ਜਿਸ ਕਾਰਨ ਅੱਜ ਵੀ ਉਹਨਾਂ ਦੇ ਸੁਣਨ ਵਾਲੇ ਉਹਨਾਂ ਦੇ ਜਾਦੂ ਵਿੱਚ ਗਵਾਚ ਜਾਂਦੇ ਹਨ। ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਰੂਹਾਨੀ ਆਵਾਜ਼ ਇੱਕ ਵਾਰ ਫਿਰ ਦੁਨੀਆ ਭਰ ਦੇ ਵਿੱਚ ਗੂੰਜਣ ਨੂੰ ਤਿਆਰ ਹੈ। ਇਸ ਵਾਰ ਇਹ ਐਲਬਮ ਉਹਨਾਂ ਦੇ ਸੰਗੀਤ, ਉਹਨਾਂ ਦੇ ਫੈਨਸ ਨੂੰ ਇੱਕ ਨਵੇਂ ਸਫ਼ਰ ਤੇ ਲੈ ਕੇ ਜਾਵੇਗੀ।